से टकराएगा, चूर चूर हो जाएगा। गली गली से आई आवाज, जय वाल्मीकि जय रविदास। गली गली से आई आवाज, जय वाल्मीकि जय रविदास। ਡੀਜੀਪੀ ਸ਼ਤਰੂਜੀਤ ਮੁਰਦਾਬਾਦ। ਬੰਦ ਕਰੋ, ਬੰਦ ਕਰੋ।
ਧਰਨਾ ਲੁਧਿਆਣੇ ਵਿੱਚ ਸੰਵਿਧਾਨ ਬਚਾਓ ਮੋਰਚੇ ਵੱਲੋਂ ਕੀਤਾ ਗਿਆ, ਜਿਹੜੇ ਸਾਡੇ ADGP ਸਾਹਿਬ ਬਾਈ ਪੂਰਨ ਕੁਮਾਰ ਜੀ ਨੂੰ ਮਜਬੂਰਨ ਜਾਤੀ ਤੌਰ ਤੇ ਪੀੜਤ ਕਰਨ ਤੇ ਉਹਨਾਂ ਨੂੰ ਆਤਮ ਹੱਤਿਆ ਕਰਨੀ ਪਈ। ਔਰ ਅਸੀਂ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਕਿ ਉੱਥੇ ਜਿੰਨੇ ਅਫੀਸਰ ਦੋਸ਼ੀ ਆ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਇਸੇ ਹੀ ਤਰ੍ਹਾਂ ਚੀਫ ਜਸਟਿਸ ਸਾਡੇ ਗਵਈ ਸਾਹਿਬ ਦੇ ਉੱਪਰ ਜਿਨ੍ਹਾਂ ਨੇ ਜੁੱਤਾ ਮਾਰਿਆ, ਉਹਨੂੰ ਅਰੈਸਟ ਕੀਤਾ ਜਾਵੇ ਔਰ ਅੰਜਨਾ ਕਸ਼ਯਪ ਜੋ ਐਂਕਰ ਆ, ਉਸ ਨੂੰ ਅਰੈਸਟ ਕੀਤਾ ਜਾਵੇ। ਯੂਪੀ ਦੇ ਵਿੱਚ ਜੋ ਸਾਡੇ ਦਲਿਤ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮਾਨਨੀय ਪ੍ਰਧਾਨ ਮੰਤਰੀ ਤੋਂ ਮੰਗ ਕਰਦਾ ਕਿ ਤੁਹਾਡੀ ਅਗਵਾਈ ਦੇ ਵਿੱਚ ਚੱਲ ਰਹੀ ਸਰਕਾਰ ਬਹੁਤ ਤਰੱਕੀ ਕਰ ਰਹੀ ਹੈ, ਪਰ ਕੁਝ ਲੋਕ ਨਹੀਂ ਚਾਹੁੰਦੇ ਕਿ ਦੇਸ਼ ਤਰੱਕੀ ਕਰੇ। ਇੱਥੇ ਜਾਤੀ ਤੌਰ ਤੇ ਧੱਕਾਸ਼ਾਹੀ ਹੋ ਰਹੀ ਹੈ ਤੇ ਜੇ ਅਸੀਂ ਜਾਤੀ ਤੌਰ ਤੇ ਧੱਕਾ ਕਰਨ ਵਾਲੇ ਕੁਝ ਲੋਕਾਂ ਨੂੰ ਅੰਦਰ ਨਹੀਂ ਕੀਤਾ ਗਿਆ, ਆਉਣ ਵਾਲੇ ਸਮੇਂ 'ਚ ਸਾਡੇ ਦੇਸ਼ ਦਾ ਜਿਹੜਾ ਮਾਹੌਲ ਖਰਾਬ ਹੋ ਸਕਦਾ। ਪ੍ਰਧਾਨ ਮੰਤਰੀ ਜੀ ਤੁਹਾਡੀ ਤਰੱਕੀ ਦੇ ਵਿੱਚ ਰੁਕਾਵਟ ਪਾਉਣਾ ਚਾਹੁੰਦੇ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਨਕੇਲ ਡਾਲਣ ਦੇ ਲਈ ਜਲਦ ਤੋਂ ਜਲਦ ਅਰੈਸਟ ਕਰੋ, ਤਾਂ ਕਿ ਸਾਡੇ ਦੇਸ਼ ਦਾ ਜਿਹੜਾ ਮਾਹੌਲ ਹੈ ਸ਼ਾਂਤ ਹੋ ਸਕੇ, ਆਪਸ 'ਚ ਭਾਈਚਾਰਾ ਬਣਿਆ ਰਹੇ।
ਤੁਸੀਂ ਆਪ ਹੀ ਬੀਜੇਪੀ ਦੇ ਵਿੱਚ ਹੋਏ ਹੋ ਤੇ ਤੁਹਾਡਾ ਆਪਣਾ ਤੁਹਾਡੀ ਸਰਕਾਰ ਆ ਤੇ ਪ੍ਰਧਾਨ ਮੰਤਰੀ ਜੀ ਤਾਂ ਕੁਝ ਵੀ ਕਰ ਸਕਦੇ ਸੀ, ਕੀ ਉਹਦੇ ਬਾਰੇ ਤੁਸੀਂ ਕੀ
ਅਸੀਂ ਪ੍ਰਧਾਨ ਮੰਤਰੀ ਤੋਂ ਹੀ ਬੇਨਤੀ, ਉਹਨਾਂ ਤੋਂ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੀ ਛਵੀ ਨੂੰ ਖਰਾਬ ਕਰਨਾ ਚਾਹੁੰਦੇ ਕੁਝ ਲੋਕ, ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦੇ ਕਿ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ। ਤਹਿਸੀਲਦਾਰ ਸਾਹਿਬ ਤੇ ADCP ਸਾਹਿਬ ਆਏ ਸੀ, ਉਹਨਾਂ ਨੂੰ ਸਾਰਿਆਂ ਨੂੰ ਮੰਗ ਕੀਤੀ। ਤਹਿਸੀਲਦਾਰ ਸਾਹਿਬ ਤੇ ADCP ਸਾਹਿਬ ਆਏ ਸੀ, ਉਹਨਾਂ ਨੂੰ ਸਾਰਿਆਂ ਨੂੰ ਮੰਗ ਕੀ ਬੇਨਤੀ ਕੀਤੀ ਹੈ ਕਿ ਕੁਝ ਦਿਨ ਪਹਿਲਾਂ ਅਸੀਂ ਸਾਰੇ ਦਲਿਤ ਭਾਈਚਾਰੇ ਵੱਲੋਂ ਇੱਕ ਮੰਗ ਪੱਤਰ DC ਸਾਹਿਬ ਨੂੰ ਦੇ ਕੇ ਆਏ ਸੀ ਤੇ ਸਾਡੀ ਜਿਹੜੀ ਆਵਾਜ਼ ਉੱਥੇ ਤੱਕ ਨਹੀਂ ਪਹੁੰਚੀ। ਇਸ ਲਈ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ DC ਸਾਹਿਬ ਨੂੰ ਬੁਲਾਓ ਤੇ ਉਹ ਸਾਡਾ ਮੰਗ ਪੱਤਰ ਲੈ ਜਾਣ।
ਗ੍ਰਿਫਤਾਰ ਕਰਨ ਦੇ ਸੰਬੰਧ ਵਿੱਚ ਲਾਇਆ ਔਰ ਇਹ ਧਰਨਾ ਇਸ ਤਰ੍ਹਾਂ ਹੀ ਜਾਰੀ ਰਹੂਗਾ ਜਦ ਤੱਕ ਦੋਸ਼ੀ ਨਹੀਂ ਗ੍ਰਿਫਤਾਰ ਕੀਤੇ ਜਾਂਦੇ, ਔਰ ਇਹ ਜੰਗ ਵੱਧਦੀ ਜਾਣੀ ਹੈ। ਇਹ ਸਰਕਾਰ ਨੂੰ ਜਦ ਤੱਕ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਅਸੀਂ ਇਹ ਧਰਨਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਜੈ ਭੀਮ, ਜੈ ਭਾਰਤ।
ਅੱਜ ਦਾ ਧਰਨਾ ਇਹ ਜੋ ਪੂਰੇ ਦੇਸ਼ ਦੇ ਵਿੱਚ ਤੁਸੀਂ ਦੇਖਿਆ ਹੋਣਾ, ਬੜੀਆਂ ਤਿੰਨ ਘਟਨਾਵਾਂ ਵਾਪਰੀਆਂ ਨੇ। ਵਿਸ਼ੇਸ਼ ਤੌਰ ਤੇ ਜਿਹੜੀ ਹਰਿਆਣੇ ਦੇ ਵਿੱਚ ਵਾਈ ਪੂਰਨ ਕੁਮਾਰ ਨੂੰ ਜਿਹੜੀਆਂ ਇੱਥੋਂ ਦੀਆਂ ਉੱਚ ਜਾਤੀ ਕਹਾਉਣ ਵਾਲੇ ਲੋਕਾਂ ਦੇ ਉੱਤੋਂ ਮਜਬੂਰ ਹੋ ਕੇ ਜਿਨ੍ਹਾਂ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਿਆ, ਤੇ ਦੂਜੇ ਨੰਬਰ ਦੇ ਉੱਪਰ ਚੀਫ ਜਸਟਿਸ ਦੇ ਉੱਪਰ ਜਿਹੜੀ ਜੁੱਤੀ ਸਿੱਟੀ ਗਈ ਉਸ ਸੰਬੰਧ ਦੇ ਵਿੱਚ, ਤੀਜਾ ਪੱਤਰਕਾਰ ਵੱਲੋਂ ਪਰਮਪਿਤਾ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਬਾਰੇ ਅਪਸ਼ਬਦ ਬੋਲੇ ਨੇ ਉਸ ਸੰਬੰਧ ਦੇ ਵਿੱਚ, ਜਿਹੜੀਆਂ ਹੋਰ ਵੀ ਘਟਨਾਵਾਂ ਨੇ, ਇੱਕ ਮਿਸ਼ਰਾ ਜੋ ਹੈਗਾ ਵਾ ਇੱਕ ਉਹਨੇ ਬਾਬਾ ਸਾਹਿਬ ਨੂੰ ਅਪਸ਼ਬਦ ਬੋਲੇ ਨੇ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਜਿਹੜਾ ਇਹ ਪ੍ਰਦਰਸ਼ਨ ਆ ਵੀ ਪੂਰੇ ਲੁਧਿਆਣਾ ਵਾਸੀਆਂ ਵੱਲੋਂ, ਜਿਹੜੇ ਸਾਡੇ ਸਮਾਜ ਦੇ ਲੋਕ ਨੇ ਉਹਨਾਂ ਵੱਲੋਂ ਇਕਜੁੱਟਤਾ ਦੇ ਨਾਲ ਇਹ ਅੱਜ ਦਾ ਜਿਹੜਾ ਇਹ ਧਰਨਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਸੋ ਬੇਨਤੀ ਆ ਸਮੁੱਚੇ ਲੋਕਾਂ ਨੂੰ ਕਿ ਇਸ ਧਰਨੇ ਦਾ ਤੁਸੀਂ ਸਹਿਯੋਗ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਹੜੀਆਂ ਮਨੂਵਾਦੀ ਤਾਕਤਾਂ ਨੇ ਸਾਡੇ ਤੇ ਸਮੇਂ-ਸਮੇਂ ਤੇ ਇਹ ਅੱਤਿਆਚਾਰ ਕਰਦੀਆਂ ਰਹਿੰਦੀਆਂ ਨੇ, ਉਹਦੇ ਲਈ ਸਾਨੂੰ ਹਮੇਸ਼ਾ ਇਕਜੁੱਟਤਾ ਦੇ ਨਾਲ ਉਹਨਾਂ ਦਾ ਜਵਾਬ ਦੇਣਾ ਚਾਹੀਦਾ।
ਅੱਜ ਦਾ ਜਿਹੜਾ ਧਰਨਾ ਆ, ਅਸੀਂ ਕੁਛ ਦਿਨ ਪਹਿਲਾਂ ਮੀਟਿੰਗ ਕਰਕੇ ਕਿਹਾ ਸੀਗਾ, ਇਹ ਸੰਵਿਧਾਨ ਬਚਾਓ ਸੰਘਰਸ਼ ਮੋਰਚੇ ਵੱਲੋਂ ਇਹ ਜਿਹੜਾ ਬੰਦ ਦਾ ਸੱਦਾ ਦਿੱਤਾ ਸੀ। ਔਰ ਇਹ ਕਿਉਂਕਿ ਜਿੱਥੇ ਜਿੱਥੇ ਵੀ ਬੀਜੇਪੀ ਦੀਆਂ ਸਰਕਾਰਾਂ, ਉੱਥੇ ਉੱਥੇ ਦਲਿਤਾਂ 'ਤੇ ਬਹੁਤ ਅੱਤਿਆਚਾਰ ਜ਼ੁਲਮ ਹੋ ਰਹੇ ਆ, ਕਿਉਂਕਿ ਉਹ ਆਰਐਸਐਸ ਦਾ ਏਜੰਡਾ ਲਾਗੂ ਕਰਨਾ ਚਾਹੁੰਦੇ ਆ। ਪਰ ਅਸੀਂ ਦਲਿਤ ਭਾਈਚਾਰੇ ਦੇ ਜਿੰਨੇ ਵੀ ਆਗੂ ਸਾਹਿਬਾਨ ਆ, ਔਰ ਇਹ ਏਜੰਡਾ ਨਹੀਂ ਲਾਗੂ ਹੋਣ ਦੇਵਾਂਗੇ। ਔਰ ਅਸੀਂ ਮੰਗ ਕਰਦੇ ਹਾਂ ਇਹ ਮੋਦੀ ਸਰਕਾਰ ਤੋਂ ਕਿ ਉਹਨੂੰ ਤੁਰੰਤ ਡੀਜੀਪੀ ਹਰਿਆਣੇ ਨੂੰ ਗ੍ਰਿਫਤਾਰ ਕੀਤਾ ਜਾਵੇ। ਗ੍ਰਿਫਤਾਰ ਕਰਨ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਨੇ ਵੀ ਜ਼ੁਲਮ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ 'ਤੇ ਗਲਤ ਟਿੱਪਣੀਆਂ ਕੀਤੀਆਂ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਔਰ ਦੇਸ਼ ਦਾ ਸੰਵਿਧਾਨ ਰੂਬਰੂ ਲਾਗੂ ਕੀਤਾ ਜਾਵੇ। ਇਹ ਅਸੀਂ ਮੰਗ ਕਰਦੇ ਹਾਂ। ਆਰਐਸਐਸ ਦਾ ਏਜੰਡਾ ਅਸੀਂ ਲਾਗੂ ਨਹੀਂ ਹੋਣ ਦੇਣਾ ਇੱਥੇ।
ਜਿਵੇਂ ਆਪ ਸਭ ਜਾਣਦੇ ਹੋ, ਸਾਰੇ ਦੇਸ਼ ਨੂੰ ਪਤਾ ਕਿ ਇੱਕ ਬਹੁਤ ਹੀ ਵੱਡਾ IPS ਅਧਿਕਾਰੀ ਜਿਹੜਾ ਦਲਿਤ ਵਰਗ ਨਾਲ ਸੰਬੰਧਿਤ ਸੀ, ਉਹਨੂੰ ਵੱਡੇ ਲੋਕਾਂ ਨੇ, ਉੱਚੀ ਜਾਤੀ ਦਾ ਘਮੰਡ ਕਰਨ ਵਾਲੇ ਲੋਕਾਂ ਨੇ ਇੰਨਾ ਟਾਰਚਰ ਕੀਤਾ, ਉਹਨੂੰ ਮੈਂਟਲੀ ਅਪਸੈਟ ਕੀਤਾ ਕਿ ਉਹਨੇ ਜਾ ਕੇ ਆਤਮ ਹੱਤਿਆ ਕਰ ਲਈ। ਚਲੋ, ਲੇਕਿਨ ਉਹ ਸੁਸਾਈਡ ਨੋਟ ਲਿਖ ਕੇ ਵੀ ਗਿਆ, ਜਿਹਦੇ ਵਿੱਚ ਡਾਇਰੈਕਟ ਨਾਮ ਲਿਖਿਆ, ਕੋਈ ਉਹਨੇ ਲੁਕੋ ਨਹੀਂ ਰੱਖਿਆ ਕਿ ਇਹਨਾਂ ਇਹਨਾਂ ਲੋਕਾਂ ਦੇ ਕਰਕੇ ਮੈਂ ਇਹ ਕੰਮ ਕਰਨ ਜਾ ਰਿਹਾ। ਸੋ FIR ਹੋ ਗਈ, ਉਹਦੇ ਬਾਵਜੂਦ ਸਰਕਾਰ ਕੋਈ ਕਾਰਵਾਈ ਕਰ ਨਹੀਂ ਰਹੀ ਹਰਿਆਣੇ ਦੀ।
ਇਸ ਲਈ ਜਦੋਂ ਸਮਾਜ ਨੇ ਦੇਖਿਆ ਕਿ ਜੇ ਐਡੇ ਵੱਡਾ ਅਫਸਰ ਸਾਡੇ ਦੇਸ਼ ਦੇ ਅੰਦਰ ਮਹਿਫੂਜ਼ ਨਹੀਂ, ਸੁਰੱਖਿਅਤ ਨਹੀਂ, ਤੇ ਆਮ ਲੋਕਾਂ ਦਾ ਇੱਥੇ ਕੀ ਹਾਲ ਹੋਊਗਾ? ਇਸ ਕਰਕੇ ਸਮਾਜ ਨੇ ਇਹ ਫੈਸਲਾ ਕੀਤਾ 2 ਦਿਨ ਪਹਿਲਾਂ ਕਿ ਹਾਈਵੇ ਜਾਮ ਕੀਤਾ ਜਾਵੇ। ਅੱਜ ਹਾਈਵੇ ਜਾਮ ਆ। ਇਸ ਤੋਂ ਬਾਅਦ ਵੀ ਜੇ ਸਰਕਾਰ ਕੋਈ ਠੋਸ ਰਣਨੀਤੀ ਬਣਾ ਕੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਜ਼ਾਵਾਂ ਨਹੀਂ ਦਿੰਦੀ, ਤਾਂ ਇਸ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਊਗਾ, ਜਿਹਦੀ ਜ਼ਿੰਮੇਵਾਰੀ ਸ਼ਾਸਨ ਔਰ ਪ੍ਰਸ਼ਾਸਨ ਦੀ ਹੋਏਗੀ।
ਅਸੀਂ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਮੰਗ ਕਰ ਰਹੇ ਸੀਗੇ, ਜਿਹੜੀ ਅੰਜਨਾ ਕਸ਼ਯਪ ਹੈ, ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਹਾੜੇ ਵਾਲੇ ਦਿਨ 7 ਅਕਤੂਬਰ ਨੂੰ ਇੱਕ ਚੈਨਲ ਤੇ ਇੱਕ ਬਲੈਕ ਐਂਡ ਵਾਈਟ ਸ਼ੋਅ ਆਉਂਦਾ ਵਾ, ਉਹਦੇ ਵਿੱਚ ਅੰਜਨਾ ਕਸ਼ਯਪ ਨਾਂ ਦੀ ਇੱਕ ਲੇਡੀ ਹੈ, ਉਹਨੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਬਾਰੇ ਗਲਤ ਬੋਲਿਆ ਗਿਆ ਵਾ। ਉਹਦੇ ਰੋਸ ਵਜੋਂ ਅੱਜ ਦਾ ਧਰਨਾ ਵਾ। ਇੱਕ ਚੱਲਦਾ ਹਰਿਆਣੇ ਦੇ ਵਿੱਚ IPS ਅਫਸਰ ਪੂਰਨ ਜੀ, ਉਹਨੂੰ ਖੁਦਕੁਸ਼ੀ ਲਈ ਜਿਹੜਾ ਮਜਬੂਰ ਕੀਤਾ ਗਿਆ ਵਾ, ਉਹਦੇ ਰੋਸ ਵੱਲੋਂ ਅੱਜ ਸਮੁੱਚੇ ਵਾਲਮੀਕੀ ਭਾਈਚਾਰੇ ਵੱਲੋਂ ਤੇ ਰਵਿਦਾਸ ਭਾਈਚਾਰੇ ਵੱਲੋਂ ਇੱਕ ਸਾਂਝਾ ਜਿਹੜਾ ਧਰਨਾ ਵਾ ਉਹ ਲਗਾਇਆ ਗਿਆ। ਸਾਡੀ ਹੁਣੀ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਹੈ, ਇੱਥੇ ਹੀ ਖੜੇ ਹੈ, SHO ਸਾਹਿਬ ਨਾਲ ਵੀ ਗੱਲ ਹੋਈ ਹੈ। ਅਸੀਂ ਕਿਹਾ ਜੀ ਸਾਡਾ ਧਰਨਾ ਅਣਮਿੱਥਿਆ ਨਹੀਂ ਹੈ, ਸਾਡੇ ਵੱਲੋਂ ਤਾਂ ਹੁਣੀ ਡਿਪਟੀ ਸਾਹਿਬ ਆਉਣ, ਸਾਡਾ ਮੰਗ ਪੱਤਰ ਉੱਪਰ ਤਾਂ ADGP ਜਿਹੜਾ ਲੁਧਿਆਣਾ DS ਆਪਣਾ ਪ੍ਰਸ਼ਾਸਨ ਹੈ, ਉਹ ਆ ਕੇ ਸਾਡੇ ਕੋਲੋਂ ਮੰਗ ਪੱਤਰ ਲੈ ਜਾਵੇ, DC ਸਾਡਾ ਉੱਪਰ ਤੱਕ ਪਹੁੰਚਾਵੇ, ਅਸੀਂ ਹੁਣੀ ਆਪਣਾ ਧਰਨਾ ਚੱਕ ਲੈਂਦੇ ਹਾਂ ਜੀ। ਉਹਨਾਂ ਦੇ ਕਾਰਵਾਈ ਤਾਂ ਨਹੀਂ ਹੋਈ ਹੈ ਜੀ ਹਾਲੇ। ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੀਆਂ ਦਲਿਤਾਂ ਦੇ ਉੱਪਰ ਜਿਹੜੀਆਂ ਘਟਨਾਵਾਂ ਚੱਲ ਰਹੀਆਂ, ਚਾਹੇ ਉਹ ਸਾਡੇ ਚੀਫ ਜਸਟਿਸ ਹੋਣ ਗਨੋਈ ਜੀ, ਜਿਨ੍ਹਾਂ ਦੇ ਉੱਪਰ ਇੱਕ ਮਨੂਵਾਦੀ ਸੋਚ ਰੱਖਣ ਵਾਲੇ ਵਕੀਲ ਨੇ ਜਿਹੜਾ ਜੂਤਾ ਫੇਂਕਿਆ ਵਾ। ਤੁਹਾਨੂੰ ਅੰਜਨਾ ਕਸ਼ਯਪ ਦੀ ਗੱਲ ਦੱਸੀ ਹੈ। ਸਾਡੇ ਹਰਿਆਣੇ ਦੇ ਵਿੱਚ ਜਿਹੜਾ ਦਲਿਤ ਸਮਾਜ ਦਾ, ਜਿਹੜਾ ਵਾਲਮੀਕੀ ਸਮਾਜ ਦਾ ਸੀਗਾ IPS ਅਫਸਰ, ਉਹਦੇ ਉੱਤੇ ਜਿਹੜਾ 8 ਦਿਨ ਹੋ ਗਏ ਹੈ, ਹਾਲੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ। ਉਹਦੇ ਰੋਸ ਵਜੋਂ ਅੱਜ ਰਵਿਦਾਸ ਭਾਈਚਾਰੇ ਵੱਲੋਂ ਤੇ ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਧਰਨਾ ਵਾ ਉਹ ਲਗਾਇਆ ਗਿਆ।
ਅੱਜ ਤੁਸੀਂ ਦੇਖਿਆ ਜਿਹੜਾ ਦਲਿਤ ਸਮਾਜ ਵੱਲੋਂ ਇੱਕ ਜਲੰਧਰ ਬਾਈਪਾਸ ਚੌਂਕ ਵਿੱਚ ਮੇਰਾ ਨਾਮ ਅਮਨ ਬਸੀ ਹੈ ਜੀ, ਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਯਸ਼ਪਾਲ ਚੌਧਰੀ ਅਤੇ ਜਿਹੜਾ ਸੰਵਿਧਾਨ ਬਚਾਓ ਮੋਰਚਾ ਵੱਲੋਂ ਇੱਕ ਵਿੱਚ ਜਿਹੜਾ ਧਰਨਾ ਦਿੱਤਾ ਗਿਆ। ਪਿਛਲੇ ਦਿਨੀ ਅੰਜਨਾ ਕਸ਼ਯਪ ਵੱਲੋਂ ਜਿਹੜਾ ਭਗਵਾਨ ਵਾਲਮੀਕਿ ਮਹਾਰਾਜ ਤੇ ਜਿਹੜੀ ਗਲਤ ਟਿੱਪਣੀ ਕਰਨ ਦੇ ਜਿਹੜੇ ਆ FIR ਦਰਜ ਕਰਵਾਈ ਗਈ ਸੀ, ਪਰ ਹਾਲੇ ਤੱਕ ਜਿਹੜੀ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਆ ਉਹ ਨਹੀਂ ਕੀਤੀ। ਇਸੇ ਸੰਬੰਧ ਵਿੱਚ ਸਾਡੇ ਜਿਹੜੇ ADGP ਸਾਹਿਬ, ਜਿਨ੍ਹਾਂ ਨੂੰ ਪਿਛਲੇ 9 ਦਿਨ ਹੋ ਗਏ ਸੁਸਾਈਡ ਕੀਤੇ ਨੂੰ, ਤੇ ਹਰਿਆਣਾ ਦੇ DGP ਤੇ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ। ਅਸੀਂ ਮਾਣਯੋਗ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਉਹਨਾਂ ਦੇ ਜਿਹੜੀ ਆ FIR ਦਰਜ ਕਰਕੇ ਜਿਹੜਾ ਉਹਨਾਂ ਨੂੰ DGP ਅਹੁਦੇ ਤੋਂ ਉਤਾਰਿਆ ਜਾਵੇ। ਮਾਣਯੋਗ ਪ੍ਰਧਾਨ ਮੰਤਰੀ ਅਸੀਂ ਨਰਿੰਦਰ ਮੋਦੀ ਜੀ ਨੂੰ ਵੀ ਬੇਨਤੀ ਕਰਾਂਗੇ ਵੀ ਇੱਦਾਂ ਦੇ ਜਿਹੜੇ ਘਟੀਆ ਚੈਨਲ ਦੀ ਸੋਚ ਦੇ ਲੋਕ ਨੇ, ਇਹਨਾਂ ਦਾ ਜਿਹੜਾ ਚੈਨਲ ਆ ਉਹ ਬੰਦ ਹੋਣਾ ਚਾਹੀਦਾ ਵਾ।